ਕਪੂਰਥਲਾ ਦੇ ਪਿੰਡ ਨਵਾਂ ਪਿੰਡ ਭੱਠੇ ਯੁੱਧ ਨਸ਼ਾ ਵਿਰੁੱਧ ਦੇ ਸਬੰਧ ਵਿੱਚ ਰੱਖੀ ਗਈ ਵਿਸ਼ੇਸ਼ ਮੀਟਿੰਗ। ਮੀਟਿੰਗ ਨੂੰ ਸੰਬੋਧਨ ਕਰਦਿਆਂ ਡੀਐਸਪੀ ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਨਸ਼ਾ ਵੇਚਣ ਵਾਲਿਆਂ ਖਿਲਾਫ ਕੀਤੀ ਜਾਵੇਗੀ ਸਖਤ ਕਾਰਵਾਈ। ਕਪੂਰਥਲਾ ਤੋਂ ਪੱਤਰਕਾਰ ਹਰਵਿੰਦਰ ਸਿੰਘ ਬੱਗਾ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ?
ਮੈਂ ਸੁਖਵਿੰਦਰ ਸਿੰਘ ਸੋਢੀ, ਸਰਪੰਚ ਨਵਾਂ ਪਿੰਡ ਭੱਠੇ।
ਸਰਪੰਚ ਸਾਹਿਬ, ਅੱਜ ਦੀ ਜੋ ਮੀਟਿੰਗ ਰੱਖੀ ਗਈ ਸੀਗੀ, ਕੀ ਇਹਦਾ ਮੇਨ ਮਕਸਦ ਸੀ?
ਅੱਜ ਮੇਰੇ ਕੋਲ ਮੇਰੇ ਪਿੰਡ ਦੇ ਵਿੱਚ ਥਾਣਾ ਕੋਤਵਾਲੀ ਐਸਐਚਓ ਅਤੇ ਡਿਪਟੀ ਸਾਹਿਬ ਨਸ਼ਾ, ਜੋ ਕਿ ਤੁਹਾਨੂੰ ਪਤਾ ਹੀ ਹੈ, ਸਰਕਾਰ ਨੇ ਜਿਹੜੀ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਕੀਤੀ ਆ ਕਿ ਨਸ਼ੇ ਨੂੰ ਜੜ੍ਹੋਂ ਖਤਮ ਕਰਨਾ, ਉਸ ਸੰਬੰਧ ਦੇ ਵਿੱਚ ਮੇਰੇ ਪਿੰਡ ਵਿੱਚ ਪਹੁੰਚੇ। ਕਾਫੀ ਪਿੰਡ ਦੇ ਮੇਰੇ ਸਾਥੀ ਮੇਰੇ ਨਾਲ ਸਹਿਯੋਗ ਦੇ ਰਹੇ ਆ ਤੇ ਮੇਰੇ ਕੋਲ ਆਏ ਕਿ ਆਪਾਂ ਪਿੰਡ ਦਾ ਜਿਹੜਾ ਕਿ ਸਾਡੇ ਦਾ ਨਾਂ ਬਹੁਤ ਜ਼ਿਆਦਾ ਬੱਦੂ ਹੋ ਚੁੱਕਾ ਵਾ, ਇਹਨੂੰ ਵਧੀਆ ਤਰੀਕੇ ਦੇ ਨਾਲ ਨਸ਼ੇ ਨੂੰ ਖਤਮ ਕਰੀਏ। ਤੇ ਸਾਰੇ ਹੀ ਮੇਰੇ ਸਤਿਕਾਰਯੋਗ ਮੇਰੇ ਛੋਟੇ ਜਿਹੇ ਸੱਦੇ ਤੇ ਪਹੁੰਚੇ। ਮੈਂ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਕਿ ਇਹਨਾਂ ਨੇ ਬਹੁਤ ਹੀ ਮੇਰੇ ਨਾਲ ਪਿਆਰ ਕੀਤਾ।
ਕੀ ਮਕਸਦ ਸੀ ਅੱਜ ਮੀਟਿੰਗ ਦਾ ਜਿਹੜਾ ਜੋ ਅੱਜ ਕੀਤੀ ਗਈ ਹੈ?
ਬੇਸਿਕਲੀ ਅਸੀਂ ਜੋ ਪੰਜਾਬ ਸਰਕਾਰ ਦਾ ਕੈਂਪੇਨ ਚੱਲ ਰਿਹਾ ਯੁੱਧ ਨਸ਼ਾ ਵਿਰੁੱਧ ਦੇ ਨਸ਼ਾ ਮੁਕਤੀ ਯਾਤਰਾਵਾਂ ਚੱਲਦੀਆਂ ਪਈਆਂ, ਉਹਦੇ ਸੰਬੰਧ ਦੇ ਵਿੱਚ ਅੱਜ ਮੁੱਖ ਅਫਸਰ ਥਾਣਾ ਕੋਤਵਾਲੀ ਦੇ ਨਾਲ ਨਵਾਂ ਪਿੰਡ ਭੱਠੇ ਪਹੁੰਚੇ ਆ ਜੀ। ਇੱਥੇ ਨਸ਼ਿਆਂ ਦੇ ਜੋ ਬੁਰੇ ਪ੍ਰਭਾਵ ਆ, ਜੋ ਉਹਨਾਂ ਦੇ ਨਸ਼ਿਆਂ ਦੀ ਇਹ, ਅਹ, ਪੀ ਰਹੇ ਆ ਬੱਚੇ ਜਾਂ ਉਹਨਾਂ ਦਾ ਨਸ਼ਾ ਛਡਾਉਣ ਬਾਰੇ ਜੋ ਉਪਰਾਲੇ ਕੀਤੇ ਜਾਣੇ ਆ, ਉਹਦੇ ਬਾਰੇ ਪਿੰਡ ਦੀ ਪੰਚਾਇਤ ਨਾਲ ਜਾਂ ਮੋਹਤਬਰਾਂ ਨਾਲ ਜਾਂ ਬਾਕੀ ਸੱਜਣਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੂੰ ਦੱਸਿਆ ਗਿਆ, ਇਹਨਾਂ ਨੂੰ ਨੰਬਰ ਵੀ ਸਾਂਝਾ ਕੀਤਾ ਗਿਆ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ, ਜਿਹਦੇ ਤੇ ਕਿ ਉਹ ਆਪਣੀ ਇਤਲਾਹ ਦੇ ਕੇ ਨਸ਼ਾ ਜਿਹੜਾ ਕ- ਵੇਚਦਾ ਆ ਉਹਦੀ ਇਤਲਾਹ ਦੇ ਕੇ ਅਮ, ਪਿੰਡ ਤੋਂ ਉਹ ਨਸ਼ੇ ਦੀ ਮੁਕਤੀ ਕਰਾਈ ਜਾ ਸਕਦੀ ਹੈ ਜੀ।
Thank you.